ਖਬਰ ਮਾਛੀਵਾੜੇ ਤੋਂ ਹੈ, ਜਿੱਥੇ ਕਿ ਪੁਰਾਣੀ ਗਊਸ਼ਾਲਾ ਰੋਡ ਤੇ ਕਾਰ ਸਵਾਰ ਅਣਪਛਾਤੇ ਹਮਲਾਵਰਾਂ ਨੇ ਹੇਅਰ ਡਰੈਸਰ ਰੋਸ਼ਨ ਹੰਸ ਨੂੰ ਗੋਲੀ ਮਾਰ ਕੇ ਜ਼ਖਮੀ ਕਰ ਦਿੱਤਾ ਹੈ। ਹਸਪਤਾਲ ਵਿੱਚ ਜ਼ਖਮੀ ਰੋਸ਼ਨ ਹੰਸ ਨੇ ਦੱਸਿਆ ਕਿ ਉਹ ਆਪਣੇ ਘਰ ਦੇ ਨੇੜੇ ਗਊਸ਼ਾਲਾ ਰੋਡ ਤੇ ਖੜਾ ਸੀ ਕਿ ਇੱਕ ਕਾਰ ਅਚਾਨਕ ਉਸ ਕੋਲ ਆ ਕੇ ਰੁਕੀ ਤੇ ਕਾਰ ਵਿੱਚ ਇੱਕ ਵਿਅਕਤੀ, ਜਿਸ ਦਾ ਮੂੰਹ ਬੰਨਿਆ ਹੋਇਆ ਸੀ, ਨੇ ਗਾਲੀ ਗਲੋਚ ਕਰਦਿਆਂ ਉਸ ਉੱਪਰ ਗੋਲੀ ਚਲਾ ਦਿੱਤੀ, ਜਿਸ ਤੋਂ ਬਾਅਦ ਉਸ ਨੂੰ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਮੁੱਢਲੀ ਸਹਾਇਤਾ ਦੇਣ ਉਪਰੰਤ ਉਸ ਨੂੰ ਤੁਰੰਤ ਹੀ ਡਾਕਟਰਾਂ ਨੇ ਰੈਫਰ ਕਰ ਦਿੱਤਾ। ਪੀੜਤ ਰੋਸ਼ਨ ਹੰਸ ਮੁਤਾਬਕ ਉਸ ਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੈ।
ਮੇਰਾ ਰੋਸ਼ਨ ਜੀ, ਰੋਸ਼ਨ ਲਾਲ।
ਕੀ ਵਾਰਦਾਤ ਹੋਈ ਤੁਹਾਡੇ?
ਮੈਂ ਸਰ ਘਰ ਦੇ ਬਾਹਰ ਖੜਾ ਸੀ, ਥੱਲੇ ਆ ਕੇ, ਚੜ੍ਹਾਈ ਤੋਂ ਥੱਲੇ ਆ ਕੇ, ਤੇ ਮੈਂ ਬਸ ਥੱਲੇ ਹੀ ਖੜਾ ਸੀਗਾ ਕਿ ਇੱਕੋ ਲੱਖ ਗੱਡੀ ਆਈ ਆ। ਹੁਣ ਇਹ ਨਹੀਂ ਪਤਾ ਗੱਡੀ ਕਿਹੜੀ ਸੀਗੀ, ਕਿ ਵਰਨਾ ਸੀਗੀ ਕਿ ਡਿਜ਼ਾਇਰ ਸੀਗੀ। ਉਹ ਆ ਕੇ ਉਹਨੇ ਬਸ ਜਿਵੇਂ ਗਾਲ ਕੱਢ, ਪਤਾ ਨਹੀਂ ਗਾਲ ਕੱਢ ਕੇ ਬੋਲਿਆ ਥੋੜ੍ਹਾ ਜਿਹਾ ਕੁਛ, ਤੇ ਬਸ ਉਹਨੇ ਰਿਵਾਲਵਰ ਦੀਆਂ ਪਿਸਟਲ ਸੀਗਾ, ਉਹਨੇ ਪਿੱਛੇ ਨੂੰ ਕਰਕੇ ਉਹਨੇ ਫਾਇਰ ਮਾਰਿਆ ਮੇਰੇ ਵੱਲ ਨੂੰ। ਮੈਨੂੰ ਪਹਿਲਾਂ ਦਿਲ ਕਹਿੰਦਾ, ਮੈਂ ਕਿਹਾ ਪਤਾ ਨਹੀਂ ਬੰਦੇ ਵੀ ਜਾਣ ਪਛਾਣ ਦੇ ਨੇ ਸ਼ਾਇਦ, ਕਿ ਤਾਂ ਰੋਕੇ ਗੱਡੀ ਉਹਨਾਂ ਨੇ, ਵੀ ਮੁੰਡੇ ਗੱਡੀ ਗੁੱਡੀ ਪਵਾਉਣ ਜਾਂਦੇ ਨੇ, ਸ਼ਾਇਦ ਉਹ ਹੋਣਗੇ। ਉਹ ਬਾਅਦ ਚ ਪਤਾ ਲੱਗਿਆ ਜਦੋਂ ਫਾਇਰ ਮਾਰਿਆ, ਮੈਂ ਭੱਜ ਲਿਆ। ਮੈਨੂੰ ਇਹ ਵੀ ਨਹੀਂ ਸੀਗਾ ਵੀ ਫਾਇਰ ਵੱਜਿਆ ਹੋਊਗਾ। ਜਦੋਂ ਭੱਜ ਕੇ ਅੰਦਰ ਜਾ ਕੇ ਦੇਖਿਆ, ਜਦੋਂ ਬਲੱਡ ਨਿਕਲਿਆ, ਫਿਰ ਮੈਂ ਦੇਖਿਆ ਵੀ ਫਾਇਰ ਵੱਜਿਆ ਮੇਰੇ।
ਕਿਸੇ ਨਾਲ ਕੋਈ ਲਾਗ ਡਾਟ ਵੀ ਆ ਤੁਹਾਡੀ?
ਕੁਛ ਵੀ ਨਹੀਂ ਵੀਰੇ, ਕਦੇ ਕਦੇ ਵੀ ਨਹੀਂ ਹੋਇਆ ਇਸ ਤੱਕ।
ਕੀ ਮੰਗ ਕੀ ਕਰਦੇ?
ਹਾਂਜੀ।
ਕੀ ਮੰਗ ਕਰਦੇ?
ਇਹਦੀ ਜਾਂਚ ਕੀਤੀ ਜਾਵੇ ਭਾਜੀ, ਕੌਣ ਸੀ ਕੌਣ ਨਹੀਂ ਸੀਗੇ, ਬੰਦੇ ਅਣਪਛਾਤੇ ਸੀਗੇ, ਇਹਦੀ ਜਾਂਚ ਕੀਤੀ ਜਾਵੇ।
ਕਿੰਨੇ ਕੁ ਦੇ ਕਰੀਬ ਫਾਇਰਿੰਗ ਹੋਈ ਤੁਹਾਡੇ ਤੋਂ?
ਸਰ, ਜ਼ਿਆਦਾ ਦੂਰ ਨਹੀਂ ਸੀਗਾ, ਥੋੜ੍ਹਾ ਹੀ ਫਾਸਲਾ ਸੀਗਾ।
ਸਮਾਨ ਲੈਣ ਆਇਆ ਸੀਗਾ ਭਾਜੀ ਇੱਧਰ ਬਾਜੀਗਰ ਮਹੱਲੇ 'ਚ ਜੀ, ਮੱਖਣ ਇਹਨਾਂ ਦੇ ਜੀ। ਇੱਧਰੋਂ ਗੱਡੀ ਇੱਕੋ ਦਮ ਆਈ ਸੀਗੀ ਜੀ, ਠੀਕ ਹੈ ਜੀ। ਇੱਕ ਮੁੰਡਾ ਗਲੀ ਚੋਂ ਨਿਕਲ ਗਿਆ ਭੱਜ ਕੇ, ਤੇ ਉਹਦੇ ਗੱਡੀ ਉਹ ਮੁੰਡੇ ਨੇ ਪਾਨਾ ਪੁੰਨਾ ਜਿਹਾ ਮਾੜਾ ਮੋਟਾ ਲਪੇਟ ਰੱਖਿਆ ਸੀਗਾ ਜੀ। ਹਾਂ ਜੀ।
ਕੀ ਗੱਲਬਾਤ ਹੋਈ?
ਗੱਲ ਇਹ ਸੀਗੀ ਜੀ, ਬਸ ਕੁਛ ਨਹੀਂ, ਪਰ ਉਹਦੇ ਹੱਥ ਪਿਸਟਲ ਸੀਗਾ, ਬਾਕੀ ਤਾਂ ਪਤਾ ਨਹੀਂ ਜੀ ਕਿਹੜੀ ਗੱਲਬਾਤ ਨਹੀਂ ਆ, ਨਹੀਂ ਆ।
ਉਹ ਕਿੰਨੇ ਕੁ ਜਣੇ ਸੀਗੇ ਗੱਡੀ ਦੇ ਵਿੱਚ?
ਗੱਡੀ ਵਿੱਚ ਇਹ ਨਹੀਂ ਪਤਾ ਵੀ ਜੀ, ਇੱਕੋ ਮੁੰਡਾ ਦਿਖਿਆ ਸੀਗਾ, ਬਾਕੀ ਇੱਕ ਡਰਾਈਵਿੰਗ ਕਰਦਾ ਹੋਣਾ, ਇਹ ਨਹੀਂ ਪਤਾ। ਬਾਕੀ ਉਹਦੇ ਵਿੱਚ ਬੈਠੇ ਹੋਣਗੇ ਤਾਂ ਉਹ ਨਹੀਂ ਕਹਿ ਸਕਦੇ ਜੀ। ਬਾਕੀ ਇੰਨਾ ਹੀ ਗੱਲ ਦਾ ਪਤਾ ਸੀਗਾ ਜੀ, ਇੱਕ ਮੁੰਡਾ ਮੇਰੇ ਨਾਲ ਹੋਰ ਸੀਗਾ ਜਿਹਨੇ ਦੇਖਿਆ ਦੁਖਿਆ ਸੀਗਾ।
ਪਿਸਟਲ ਉਹਨਾਂ ਨੇ ਚਲਾਈ, ਕੋਈ ਗੋਲੀ ਗੋਲੀ ਚੱਲੀ ਜਾਂ ਕੁਛ?
ਨਹੀਂ ਵੀਰ ਜੀ, ਕੋਈ ਗੋਲੀਬਾਰੀ ਕੋਈ ਨਹੀਂ ਆਈ ਸੀਗੀ ਉਹਦੇ ਵਿੱਚ। ਹਾਂਜੀ, ਗੱਡੀ ਦਾ ਨਹੀਂ ਪਤਾ ਜੀ ਕਿਹੜੀ ਸੀ, ਵਾਈਟ ਸੀਗਾ ਜੀ।
ਉਧਰ ਘਟਨਾ ਦੀ ਸੂਚਨਾ ਮਿਲਦੇ ਸਾਰ ਹੀ DSP Karamjit Singh Grewal police party ਨਾਲ ਮੌਕੇ ਤੇ ਪਹੁੰਚੇ। ਇਸ ਮੌਕੇ ਉਨ੍ਹਾਂ ਕਿਹਾ ਕਿ ਪੁਲਿਸ ਵੱਲੋਂ ਚੱਪੇ-ਚੱਪੇ ਤੇ ਨਾਕਾਬੰਦੀ ਕਰ ਦਿੱਤੀ ਗਈ ਹੈ ਤੇ ਦੋਸ਼ੀ ਜਲਦ ਹੀ ਕਾਬੂ ਕਰ ਲਏ ਜਾਣਗੇ। ਉਨ੍ਹਾਂ ਕਿਹਾ ਕਿ ਪੁਲਿਸ ਵੱਲੋਂ ਨਾਲ ਹੀ CCTV ਕੈਮਰਿਆਂ ਦੀ ਵੀ ਜਾਂਚ ਕੀਤੀ ਜਾ ਰਹੀ ਹੈ।
ਇੱਕ ਫਾਇਰਿੰਗ ਦਾ ਸਸਪੈਕਟਡ ਇਨਸੀਡੈਂਟ ਹੋਇਆ ਹੈ ਤੇ ਮਾਛੀਵਾੜਾ ਥਾਣੇ ਦੇ ਏਰੀਏ 'ਚ, ਤੇ ਫਰਦਰ ਇਨਵੈਸਟੀਗੇਸ਼ਨ ਹਲੇ ਇਨੀਸ਼ੀਅਲ ਸਟੇਜ 'ਚ ਹੈ ਤੇ ਜਿਵੇਂ ਜੋ ਵੀ ਅਪਡੇਟ ਹੋਊਗਾ ਉਹ ਜਾਣੂ ਕਰਾਇਆ ਜਾਊਗਾ।
ਤੇ ਕਿਹੜਾ ਮਹੱਲਾ ਜੀ?
ਇਹ ਗਊਸ਼ਾਲਾ ਰੋਡ ਤੇ ਮਹੱਲਾ ਹੈ ਇੱਕ।
ਠੀਕ।